ਸਤਿ ਸ਼੍ਰੀ ਅਕਾਲ ਜੀ, Punjab News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਛੱਬੀ ਜਨਵਰੀ ਨੂੰ ਕਿਸਾਨ ਕੱਢਣਗੇ Tractor March. ਸਰਵਨ ਸਿੰਘ Pandher ਨੇ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦੀ ਦੱਸੀ ਰਣਨੀਤੀ। Delhi ਵਿਧਾਨ ਸਭਾ ਚੋਣਾਂ ਦੌਰਾਨ ਸਰਗਰਮ ਵਿਖਾਈ ਦੇ ਰਹੇ ਅਰਵਿੰਦ ਕੇਜਰੀਵਾਲ, ਸੀਵਰੇਜ ਸਿਸਟਮ ਦੇ ਵਿੱਚ ਸੁਧਾਰ ਕਰਨ ਵਾਸਤੇ Delhi ਦੇ ਲੋਕਾਂ ਨਾਲ ਕੀਤਾ ਨਵਾਂ ਵਾਅਦਾ। ਆਰਟੀਆਈ ਐਕਟ ਦੋ ਹਜ਼ਾਰ ਪੰਜ ਨੂੰ ਲੈ ਕੇ ਬੋਲੇ ਸੁਖਪਾਲ ਖਹਿਰਾ, ਕਿਹਾ Punjab ਦੇ ਵਿੱਚ ਅਸਾਮੀਆਂ ਨਹੀਂ ਕੀਤੀਆਂ ਜਾ ਰਹੀਆਂ ਪੂਰੀਆਂ, ਅਠਾਰਾਂ ਹਜ਼ਾਰ ਰਿਕੁਐਸਟਾਂ ਪੈਂਡਿੰਗ। ਨੀਤੀ ਆਯੋਗ ਨੇ ਫਿਸਕਲ ਹੈਲਥ ਇੰਡੈਕਸ ਕੀਤਾ ਜਾਰੀ, Punjab ਅਠਾਰਵੇਂ ਨੰਬਰ ਤੇ, ਸ਼੍ਰੋਮਣੀ ਅਕਾਲੀ ਦਲ ਨੇ ਘੇਰੀ ਸੂਬਾ ਸਰਕਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੱਲ੍ਹ ਛੱਬੀ ਜਨਵਰੀ ਯਾਨੀ ਕਿ ਭਾਰਤ ਦਾ ਗਣਤੰਤਰ ਦਿਵਸ ਹੈ, ਜਿਸ ਮੌਕੇ ਤੇ ਕਿਸਾਨਾਂ ਦੇ ਵੱਲੋਂ Tractor March ਕਰਨ ਦਾ ਐਲਾਨ ਕੀਤਾ ਗਿਆ ਹੈ। ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦੇਸ਼ ਭਰ ਦੇ ਵਿੱਚ ਕਿਸਾਨ ਕਾਰਪੋਰੇਟ ਘਰਾਣਿਆਂ ਦੇ ਨਾਲ ਸੰਬੰਧਿਤ ਮਾਲਸ ਦੇ ਵਿੱਚ, ਟੋਲ ਪਲਾਜ਼ਿਆਂ ਤੇ, Bjp ਲੀਡਰਾਂ ਦੇ ਘਰਾਂ ਅਤੇ ਦਫ਼ਤਰਾਂ ਦੇ ਬਾਹਰ ਟਰੈਕਟਰ ਖੜੇ ਕਰਨਗੇ। ਇਸ ਮੌਕੇ ਤੇ ਆਪਣੀਆਂ ਤੇਰਾਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਿਸਾਨਾਂ ਨੇ Tractor March ਕੱਢਣ ਦਾ ਐਲਾਨ ਕੀਤਾ। ਦਰਅਸਲ ਇਹ ਐਲਾਨ ਨਾ ਕੇਵਲ ਭਾਰਤ ਦੇ ਵਿੱਚ ਹੀ ਪੂਰਿਆ ਜਾਵੇਗਾ, ਬਲਕਿ ਪੂਰੇ ਭਾਰਤ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਦੁਪਹਿਰ ਡੇਢ ਵਜੇ ਤੱਕ ਡੇਢ ਘੰਟਾ ਕਿਸਾਨ Tractor March ਕੱਢਣਗੇ। ਸੜਕਾਂ ਤੇ ਟਰੈਕਟਰ ਕੱਢੇ ਜਾਣਗੇ। ਕਾਰਪੋਰੇਟ ਘਰਾਣਿਆਂ ਦੇ ਨਾਲ ਸੰਬੰਧੀ ਮਾਲਸ, ਭਾਜਪਾ ਆਗੂਆਂ ਦੇ ਦਫ਼ਤਰ ਤੇ ਘਰਾਂ ਦੇ ਬਾਹਰ ਟੋਲ ਪਲਾਜ਼ਿਆਂ ਦੇ ਉੱਤੇ ਟਰੈਕਟਰ ਖੜੇ ਕੀਤੇ ਜਾਣਗੇ। ਜਿਸ ਸੰਬੰਧੀ ਪੂਰੀ ਰਣਨੀਤੀ ਦੱਸਦਿਆਂ ਹੋਇਆਂ ਸਰਵਨ ਸਿੰਘ Pandher ਨੇ ਕੀ ਕਿਹਾ, ਆਓ ਸੁਣਦੇ ਹਾਂ।
तो कल पूरे देश भर में हम लोग जो ट्रैक्टर्स हैं उनका जो कार्यक्रम है, एक तो जो बड़े कारपोरेट के शॉपिंग मॉल है वहां पर, दूसरा भाजपा के कार्यालय और घर, तीसरा जो बड़े जो साइलोस गोदाम जो फसलों को स्टोर करने के लिए और जो हमारी खेती मंडी को तोड़ने के लिए अंबानी अदानी जी ने बनाए, उनके यहां पर एक तो आप मार्च करते हुए आएंगे, मार्च करते हुए जाएंगे। ये आपका जितने भी राज्य हैं उनके संगठनों का अपने ढंग से कार्यक्रम होगा। बारह से लेकर डेढ़ बजे तक चाहे साइलोज हो, चाहे शॉपिंग मॉल हो, चाहे भाजपा के कार्यालय अथवा घर हो, वहां पर ट्रैक्टर हम लोग खड़े रखेंगे और जो अपनी बारह मांगे हैं उनको मनवाने के लिए, जो खेती का खलड़ा आया उनको वापस करवाने के लिए मांग करेंगे सरकार से कि हमारी मांगे मानी जाए और खेती मंडी को निजी हाथ में ना दिया जाए।
ਜ਼ਿਕਰ ਖਾਸ ਹੈ ਕਿ ਜਿੱਥੇ ਕੱਲ ਭਾਰਤ ਆਪਣਾ ਗਣਤੰਤਰ ਦਿਵਸ ਮਨਾ ਰਿਹਾ ਹੈ, ਉੱਥੇ ਹੀ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਉਹ ਵੀ Tractor March ਕੱਢਣਗੇ ਤੇ ਇੱਕ ਵਾਰ ਫਿਰ ਸਰਕਾਰ ਨੂੰ ਵਿਖਾਉਣਗੇ ਕਿ ਜਨਤਾ ਕਿਸ ਦੇ ਨਾਲ ਹੈ। Delhi ਦੀਆਂ ਵਿਧਾਨ ਸਭਾ ਚੋਣਾਂ ਪੰਜ ਫਰਵਰੀ ਨੂੰ ਹੋਣਗੀਆਂ ਤੇ ਅੱਠ ਫਰਵਰੀ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ, ਜਿਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਖ-ਵੱਖ ਤਰ੍ਹਾਂ ਦੇ ਵਾਅਦੇ ਤੇ ਗਰੰਟੀਆਂ ਦਿੰਦੀ ਹੋਈ Delhi ਵਾਸੀਆਂ ਨੂੰ ਵਿਖਾਈ ਦੇ ਰਹੀ ਹੈ। ਅੱਜ ਮੁੜ ਤੋਂ ਅਰਵਿੰਦ ਕੇਜਰੀਵਾਲ ਨੇ ਇੱਕ ਵੀਡੀਓ ਜਾਰੀ ਕਰਕੇ ਸੀਵਰੇਜ ਸਿਸਟਮ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਬਹੁਤ ਸੁਧਾਰ ਕਰ ਦਿੱਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੀਵਰੇਜ ਸਿਸਟਮ ਨੂੰ ਲੈ ਕੇ ਹੋਰ ਬਹੁਤ ਉਪਰਾਲੇ ਕੀਤੇ ਜਾਣਗੇ, ਨਵੀਆਂ ਯੋਜਨਾਵਾਂ ਲਿਆਂਦੀਆਂ ਜਾਣਗੀਆਂ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਰੋਜ਼ਾਨਾ ਲੋਕਾਂ ਦੇ ਰੂਬਰੂ ਹੁੰਦੇ ਨੇ। ਅੱਜ ਫਿਰ ਤੋਂ ਉਹਨਾਂ ਨੇ ਲੋਕਾਂ ਦੇ ਨਾਮ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ, ਜਿਸ 'ਚ ਉਹਨਾਂ ਨੇ ਸੀਵਰੇਜ ਦੀ ਗੱਲ ਕੀਤੀ। ਕਹਿੰਦੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ Delhi ਦੇ ਵਿੱਚ ਬਣੀ ਸੀ ਤੇ ਦਸ ਸਾਲਾਂ ਤੋਂ ਸੀਵਰੇਜ ਸਿਸਟਮ ਦੇ ਵਿੱਚ ਬਹੁਤ ਸੁਧਾਰ ਹੋ ਗਿਆ। ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੁੱਗੀ ਝੌਂਪੜੀ ਵਾਲੀਆਂ ਬਸਤੀਆਂ ਦਾ ਵਿਕਾਸ ਕਰਵਾਇਆ ਹੈ ਤੇ ਪਿਛਲੇ ਦਸ ਸਾਲਾਂ 'ਚ ਸਾਰੀਆਂ ਕਲੋਨੀਆਂ 'ਚ ਸੀਵਰੇਜ ਲਾਈਨਾਂ ਵਿਛਾ ਦਿੱਤੀਆਂ ਨੇ।
दो हज़ार पंद्रह में हमारी पहली बार सरकार जब बनी थी तो इतनी समस्याएं इतनी समस्याएं हम लोगों ने एक तरह से लीगेसी के तौर पे इनहेरिट की थी। उनमें से एक बड़ी समस्या सीवर की थी। Delhi में सत्रह सौ बानवे कच्ची कॉलोनियां हैं। इन कच्ची कॉलोनियों में हमारी सरकार बनने के पहले, दो हज़ार पंद्रह के पहले किसी किस्म का विकास अलाउड नहीं था। सुप्रीम कोर्ट के आदेश थे, सेंट्रल गवर्नमेंट के आदेश थे। उन सब अड़चनों को पार करके हमने सारी कच्ची कॉलोनियों के अंदर काम करना चालू किया। इन कच्ची कॉलोनियों में सीवर की कोई पाइपलाइन नहीं थी, तो जाहिर तौर पे ये सारा का सारा सीवर जो है वो नालियों के अंदर बहता था, गलियों के अंदर बहता था, लोगों का नर, जीवन नर्क था। पिछले दस साल में लगभग सभी, कुछ कॉलोनियां रह गई हैं, लगभग सभी कॉलोनियों में हमने सीवर की पाइपलाइन डाली है, नई पाइपलाइन डाली है बहुत बड़े स्तर के ऊपर। पाइपलाइन डालने के बाद अब हर घर को सीवर से जोड़ जोड़ने का काम चल रहा है। दूसरी तरफ कई कॉलोनियों के अंदर जहां सीवर की पाइपलाइन थी वो बहुत पुरानी हो गई हैं। आज कई जगह से मुझे शिकायत मिल सुनने को मिलती है कि सीवर ओवरफ्लो कर रहा है जी, सीवर लीक कर रहा है जी, सीवर जाम हो गया है जी, सीवर का पानी पीने के पानी से मिक्स हो रहा है जी।
मैंने ये तय किया है कि बहुत जल्दी युद्ध स्तर के ऊपर सरकार बनने के बाद Delhi की जहां जहां पुरानी सीवर की लाइन बैठ गई है, लीक कर रही है, खराब हो गई है, उन सीवर की पुरानी पाइपलाइंस को रिप्लेस किया जाएगा ताकि लोगों को सीवर की वजह से होने वाली समस्याओं से छुटकारा दिलाया जा सके। तो अगर आपके भी इलाके में सीवर की समस्या है, आप घबराना मत। सरकार बनने के बाद आपके क्षेत्र में भी हम बहुत जल्दी सीवर की पाइपलाइन रिप्लेस कर देंगे, सीवर की सफाई करवाएंगे ताकि आपको सीवर से, सीवर की गंदगी से मुक्ति मिल सके।
ਜ਼ਿਕਰ ਖਾਸ ਹੈ ਕਿ ਕਦੀ ਕਿਰਾਏਦਾਰਾਂ ਦਾ ਬਿਜਲੀ ਦਾ ਬਿੱਲ ਤੇ ਪਾਣੀ ਦਾ ਬਿੱਲ ਮਾਫ ਕਰਨ ਦੀਆਂ ਗੱਲਾਂ ਤੇ ਅੱਜ ਸੀਵਰੇਜ ਦੀਆਂ ਗੱਲਾਂ। ਵੇਖਣਾ ਹੋਵੇਗਾ ਕਿ ਹੋਰ ਕਿਹੜੇ ਵਾਅਦੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾਣਗੇ ਤਾਂ ਜੋ ਲੋਕ ਉਹਨਾਂ ਦੇ ਹੱਕ ਵਿੱਚ ਇਸ ਵਾਰ ਫਿਰ ਭੁਗਤਣ। ਆਰਟੀਆਈ ਐਕਟ ਨੂੰ ਲੈ ਕੇ ਸੁਖਪਾਲ ਖਹਿਰਾ ਨੇ ਅੱਜ ਲੋਕਾਂ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ। ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਖੁਦ ਆਰਟੀਆਈ ਐਕਟਿਵਿਸਟ ਹੋਣ ਦੇ ਬਾਵਜੂਦ ਵੀ ਅਰਵਿੰਦ ਕੇਜਰੀਵਾਲ ਆਰਟੀਆਈ ਐਕਟ ਦੀ ਉਲੰਘਣਾ ਕਰ ਰਹੇ ਨੇ। ਲੋਕਾਂ ਨੂੰ ਜਾਣਕਾਰੀ ਆਰਟੀਆਈ ਐਕਟ ਦੇ ਤਹਿਤ Punjab ਦੇ ਵਿੱਚ ਮੁਹੱਈਆ ਨਹੀਂ ਕਰਵਾਈ ਜਾ ਰਹੀ। ਅਸਾਮੀਆਂ ਖਾਲੀ ਪਈਆਂ ਨੇ, ਅਠਾਰਾਂ ਹਜ਼ਾਰ ਤੋਂ ਵੱਧ ਐਪਲੀਕੇਸ਼ਨਸ ਵੀ ਪੈਂਡਿੰਗ ਪਈਆਂ ਨੇ। ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਰੋਜ਼ਾਨਾ ਇੱਕ ਵੀਡੀਓ ਜਾਰੀ ਕਰਦੇ ਨੇ, ਜਿਸ ਵਿੱਚ Punjab ਸਰਕਾਰ ਦੀਆਂ ਖਾਮੀਆਂ ਗਿਣਵਾਈਆਂ ਜਾਂਦੀਆਂ ਨੇ ਤੇ ਅੱਜ ਇੱਕ ਵਾਰ ਫਿਰ ਸੁਖਪਾਲ ਖਹਿਰਾ ਨੇ ਕੁਝ ਆਰਟੀਆਈ ਕਾਰਕੁਨਾਂ ਦੇ ਨਾਲ ਮਿਲ ਕੇ ਇੱਕ ਵੀਡੀਓ ਜਾਰੀ ਕੀਤੀ। ਦਰਅਸਲ ਸੋਸ਼ਲ ਮੀਡੀਆ ਤੇ ਪਾਈ ਇਸ ਵੀਡੀਓ 'ਚ ਸੁਖਪਾਲ ਖਹਿਰਾ ਨੇ ਦੱਸਿਆ ਹੈ ਕਿ ਕਿਵੇਂ ਆਰਟੀਆਈ ਕਾਰਕੁਨ ਹੋਣ ਦੇ ਬਾਵਜੂਦ ਵੀ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਆਰਟੀਆਈ ਦਾ ਗਲਤ ਇਸਤੇਮਾਲ ਕੀਤਾ ਹੈ।
ਸ਼ਾਇਦ ਸੈਂਕੜੇ ਹਜ਼ਾਰਾਂ ਅਰਜ਼ੀਆਂ ਪਾਈਆਂ, ਬਲਕਿ ਇੱਕ ਵਾਰ ਇਹਨੂੰ ਮੈਗਸੈਸੀ ਅਵਾਰਡ ਹੈ ਇੰਟਰਨੈਸ਼ਨਲ, ਉਹ ਅਵਾਰਡ ਨਾਲ ਵੀ ਨਵਾਜਿਆ ਗਿਆ। ਹੁਣ ਤੁਸੀਂ ਸੋਚੋ ਕਿ ਜਿਹੜਾ ਖੁਦ ਐਕਟਿਵਿਸਟ ਰਿਹਾ ਹੋਵੇ, ਜਿਹਨੇ ਆਰਟੀਆਈ ਦਾ ਪੂਰਾ ਸਹਾਰਾ ਲੈ ਕੇ ਆਪਣੀ ਰਾਜਨੀਤੀ ਚਮਕਾਈ ਹੋਵੇ, ਆਪਣੀ ਛਵੀ ਚਮਕਾਈ ਹੋਵੇ, ਜਦੋਂ ਉਹਦੀ ਸਰਕਾਰ Punjab ਦੇ ਵਿੱਚ ਬਣ ਜੇ ਤਾਂ ਇਹਨਾਂ ਨੇ ਟੋਟਲ ਬਲੌਕ ਕਰਤਾ, ਜਿਹਨੂੰ ਪੰਜਾਬੀ 'ਚ ਕਹਿੰਦੇ ਬੇੜਾ ਗਰਕ ਕਰ ਦਿੱਤਾ ਆਰਟੀਆਈ ਐਕਟ ਦਾ। ਸ਼ੁਰੂਆਤੀ ਸੁਣੋ ਕਿ ਆਰਟੀਆਈ ਐਕਟ ਦਾ ਇੱਕ ਕਮਿਸ਼ਨ ਬਣਿਆ ਹੋਇਆ ਸਟੇਟ ਲੈਵਲ ਦੇ ਉੱਤੇ, ਉਸ ਉਹਦੇ ਵਿੱਚ ਘੱਟੋ ਘੱਟ ਦਸ ਆਰਟੀਆਈ ਕਮਿਸ਼ਨਰਸ ਚਾਹੀਦੇ ਨੇ। ਉਸ ਦੀ ਸਟਰੈਂਥ ਵਧਾ ਕੇ ਤੁਸੀਂ ਪੰਦਰਾਂ ਕਰ ਸਕਦੇ ਹੋ। ਇਹ ਸਰਕਾਰ ਨੇ ਕਦੀ ਤਾਂ ਹੋਇਆ ਹੀ ਨਹੀਂ ਮਗਰਲੀਆਂ ਸਰਕਾਰਾਂ 'ਚ, ਇਹਨਾਂ ਨੇ ਸਿਰਫ ਇਸ ਵਕਤ ਚਾਰ ਆਰਟੀਆਈ ਕਮਿਸ਼ਨਰ ਅਪਾਇੰਟ ਕੀਤੇ ਨੇ, ਇੱਕ ਜਿਹੜਾ ਮੇਨ ਹੈੱਡ ਹੈ ਤੇ ਤਿੰਨ ਬੰਦੇ ਉਹਦੇ ਨਾਲ ਹੋਰ ਲਾ ਕੇ ਚਾਰ ਬੰਦੇ ਨੇ ਸਿਰਫ। ਬਾਕੀ ਸਾਰੀਆਂ ਪੋਸਟਾਂ ਪਿਛਲੇ ਤਿੰਨ ਸਾਲ ਤੋਂ ਖਾਲੀ ਪਈਆਂ ਨੇ। ਔਰ ਮੈਨੂੰ ਇਹਨਾਂ ਸਾਰਿਆਂ ਨੇ ਵੀ ਦੱਸਿਆ, ਮੈਨੂੰ ਵੀ ਪਤਾ ਸੀਗਾ, ਅਠਾਰਾਂ ਹਜ਼ਾਰ ਆਰਟੀਆਈ ਐਪਲੀਕੇਸ਼ਨਸ ਦੀ pendency R T I commission Chandigarh level ਦੇ ਉੱਤੇ ਪੈਂਡਿੰਗ ਆ।
ਜਿਹੜੀਆਂ ਥੱਲੇ ਅਰਜ਼ੀਆਂ ਨੇ, ਉਹ ਪਤਾ ਨਹੀਂ ਕਿੰਨੀਆਂ ਸੈਂਕੜੇ, ਹਜ਼ਾਰਾਂ, ਲੱਖਾਂ ਰੁਲਦੀਆਂ ਪਈਆਂ ਨੇ। ਆਪਾਂ ਸਭ ਨੂੰ ਪਤਾ ਕਿ ਤੁਹਾਨੂੰ ਪਹਿਲਾਂ ਕੋਈ ਆਰਟੀਆਈ ਤੁਸੀਂ ਲੈਣੀ ਆ, ਫਰਜ਼ ਕਰੋ ਕਿਸੇ ਸਰਪੰਚ ਦੇ ਪੰਜ ਸਾਲ ਦੇ ਖਰਚੇ ਦੀ ਜਾਂ ਕਿਸੇ ਕਾਉਂਸਲਰ ਦੇ ਜਾਂ ਕਿਸੇ ਅਫਸਰ ਦੀ ਖਰਚੇ ਦੀ ਲੈਣੀ, ਤਾਂ ਤੁਹਾਨੂੰ ਪਹਿਲਾਂ ਬੇਸਿਕਲੀ ਥੱਲਿਓਂ ਜਿਹੜੇ ਡੈਜ਼ਿਗਨੇਟ ਕੀਤੇ ਹੁੰਦੇ, ਜਿੱਦਾਂ let's say BDO ਦਫ਼ਤਰ ਦੇ ਵਿੱਚ ਉਹਨਾਂ ਨੇ ਇੱਕ ਆਦਮੀ ਪੀਆਈਓ ਡੈਜ਼ਿਗਨੇਟ ਕੀਤਾ ਹੁੰਦਾ, ਪਬਲਿਕ ਇਨਫੋਰਮੇਸ਼ਨ ਅਫਸਰ। ਲਾਈਕਵਾਈਜ਼ ਸਾਰੇ ਮਹਿਕਮਿਆਂ ਨੇ Punjab ਦੇ ਵਿੱਚ ਪੀਆਈਓ ਨਾਮਜ਼ਦ ਕੀਤੇ ਹੁੰਦੇ, ਤੁਸੀਂ ਅਰਜ਼ੀ ਉੱਥੇ ਦਿੰਦੇ ਹੋ। ਲੇਕਿਨ ਪਿਛਲੇ ਤਿੰਨ ਸਾਲਾਂ 'ਚ ਥੱਲੇ ਤਾਂ ਬਿਲਕੁਲ ਇਨਕਾਰੀ ਹੋ ਗਏ ਨਾ ਕਿ ਅਸੀਂ ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਨਹੀਂ ਗੀ।
ਜ਼ਿਕਰ ਖਾਸ ਹੈ ਕਿ ਸੁਖਪਾਲ ਖਹਿਰਾ ਨੇ ਤਾਂ ਭਗਵੰਤ ਮਾਨ ਸਰਕਾਰ ਤੇ ਦੋਸ਼ ਲਗਾ ਦਿੱਤੇ ਕਿ ਉਹਨਾਂ ਨੇ ਘੱਟੋ-ਘੱਟ ਦਸ ਅਸਾਮੀਆਂ ਦੇ ਵਿਰੁੱਧ ਸਿਰਫ ਚਾਰ ਆਰਟੀਆਈ ਰਾਜ ਸੂਚਨਾ ਕਮਿਸ਼ਨਰ ਨਿਯੁਕਤ ਕੀਤੇ ਨੇ, ਜਿਸ ਕਰਕੇ ਅਠਾਰਾਂ ਹਜ਼ਾਰ ਅਪੀਲਾਂ ਲੰਬਿਤ ਪਈਆਂ ਨੇ। ਵੇਖਣਾ ਹੋਵੇਗਾ ਕਿ Punjab ਸਰਕਾਰ ਸੁਖਪਾਲ ਖਹਿਰਾ ਦੀ ਇਸ ਵੀਡੀਓ ਤੋਂ ਬਾਅਦ ਕੀ ਸਖਤ ਐਕਸ਼ਨ ਲੈਂਦੀ ਹੈ। ਨੀਤੀ ਆਯੋਗ ਦੇ ਵੱਲੋਂ ਫਿਸਕਲ ਹੈਲਥ ਇੰਡੈਕਸ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਪਹਿਲੇ ਪੰਜ ਸੂਬਿਆਂ ਦੇ ਵਿੱਚ ਉੜੀਸਾ, ਛੱਤੀਸਗੜ੍ਹ ਵਰਗੇ ਸੂਬਿਆਂ ਦਾ ਨਾਮ ਸੀ ਤੇ ਅਖੀਰਲੇ ਪੰਜ ਸੂਬਿਆਂ ਦੇ ਵਿੱਚ ਜਿੱਥੇ ਹਰਿਆਣਾ ਤੇ ਵੈਸਟ ਬੰਗਾਲ ਦਾ ਨਾਮ ਸ਼ਾਮਿਲ ਸੀ, ਉੱਥੇ ਹੀ Punjab ਦਾ ਨਾਮ ਸਭ ਤੋਂ ਅਖੀਰਲੇ ਯਾਨੀ ਕਿ ਅਠਾਰ੍ਹਵੇਂ ਸਥਾਨ ਤੇ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਭੜਕਦਾ ਹੋਇਆ ਵਿਖਾਈ ਦੇ ਰਿਹਾ ਹੈ। ਨੀਤੀ ਆਯੋਗ ਨੇ ਫਿਸਕਲ ਹੈਲਥ ਇੰਡੈਕਸ ਜਾਰੀ ਕੀਤਾ ਹੈ, ਜਿਸ ਵਿੱਚ Punjab ਅਠਾਰ੍ਹਵੇਂ ਨੰਬਰ ਤੇ ਆਇਆ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਸੂਬਾ ਸਰਕਾਰ ਨੂੰ ਘੇਰ ਲਿਆ ਹੈ। ਉਹਨਾਂ ਕਿਹਾ ਹੈ ਕਿ Punjab ਘੱਟ ਮਾਲੀਆ ਲਾਮਬੰਦੀ ਤੇ ਉੱਚ ਘਾਟੇ ਦੇ ਨਾਲ ਜੂਝ ਰਿਹਾ ਹੈ। ਸਥਿਤੀ ਇਹ ਹੈ ਕਿ ਹੁਣ Punjab ਸਿਹਤ ਇੰਡੈਕਸ ਦੇ ਵਿੱਚ ਵੀ ਸਭ ਤੋਂ ਅਖੀਰਲੇ ਨੰਬਰ ਤੇ ਪਹੁੰਚ ਗਿਆ ਹੈ।
ਮੁੱਖ ਮੰਤਰੀ ਬਣਦੇ ਸਾਰ ਜੋ ਭਗਵੰਤ ਮਾਨ ਸਾਹਿਬ ਨੇ ਇੱਕ ਦਸਤਖਤ ਕਰਕੇ ਸਾਰਾ Punjab Delhi ਅਰਵਿੰਦ ਕੇਜਰੀਵਾਲ ਸਾਹਿਬ ਦੇ ਚਰਨਾਂ 'ਚ ਰੱਖਿਆ ਸੀ, ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਜਿਹੜਾ Punjab ਦੀ ਫਿਸਕਲ ਹੈਲਥ ਹੈ, ਮਤਲਬ ਜਿਹੜਾ Punjab ਦਾ ਮਾਲੀਆ ਹੈ, ਉਹ ਇੰਨਾ ਘਟ ਗਿਆ ਕਿ ਅਠਾਰਾਂ ਸੂਬਿਆਂ ਦੇ ਵਿੱਚ Punjab ਅਠਾਰ੍ਹਵੇਂ ਨੰਬਰ ਤੇ ਪਹੁੰਚ ਗਿਆ। ਹੁਣ ਦੱਸੋ ਭਗਵੰਤ ਮਾਨ ਸਾਹਿਬ, ਕੌਣ ਜ਼ਿੰਮੇਵਾਰ ਹੈ ਕਾਸੇ ਦਾ? ਕਿਉਂਕਿ Punjab ਨੂੰ ਤਾਂ ਆਮ ਆਦਮੀ ਪਾਰਟੀ ਨੇ ਇੱਕ ਪਲੇਟਫਾਰਮ ਦੇ ਤੌਰ ਤੇ ਵਰਤਿਆ। ਸਾਰੇ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਚਮਕਾਉਣ ਦੇ ਲਈ Punjab ਦੇ ਖਜ਼ਾਨੇ ਤੇ ਬੋਝ ਪਾਉਂਦੇ ਰਹੇ। Punjab ਦੀ ਬਿਹਤਰੀ ਲਈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਨਹੀਂ ਕੀਤਾ। ਜਾਂ ਅਸੀਂ ਕੇਜਰੀਵਾਲ ਨੂੰ ਘੁਮਾਉਣ ਤੇ ਜਹਾਜ਼ਾਂ ਦੇ ਖਰਚੇ ਭਰਦੇ ਰਹੇ, ਜਾਂ ਉਹਦੀ ਜ਼ੈਡ ਪਲੱਸ ਸਿਕਿਉਰਟੀਆਂ ਦੇ ਖਰਚੇ ਭਰਦੇ ਰਹੇ, ਜਾਂ ਸਾਰੇ ਦੇਸ਼ 'ਚ ਜਿਹੜੇ ਇਸ਼ਤਿਹਾਰ ਲੱਗਦੇ ਸੀ ਉਹ ਇਸ਼ਤਿਹਾਰ Punjab ਦੇ ਖਜ਼ਾਨੇ ਤੇ ਬੋਝ ਪਾਉਂਦੇ ਰਹੇ। ਹੁਣ ਅਰਵਿੰਦ ਕੇਜਰੀਵਾਲ ਕੀ ਪੰਜਾਬੀਆਂ ਨੂੰ ਜਵਾਬ ਦੇਣਗੇ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੇ ਵੱਡੇ ਚੌੜੇ ਦਮਗਜੇ ਮਾਰੇ ਸੀ, ਅੱਗੇ ਜੀ ਮੈਂ ਵੀਹ ਹਜ਼ਾਰ ਕਰੋੜ ਰੇਤੇ ਚੋਂ ਕੱਢ ਲੂੰਗਾ, ਮੈਂ ਪੱਚੀ ਹਜ਼ਾਰ ਕਰੋੜ ਐਕਸਾਈਜ਼ ਚੋਂ ਕੱਢ ਲੂੰਗਾ, ਪਚਵੰਜਾ ਹਜ਼ਾਰ ਕਰੋੜ ਤਾਂ ਪਹਿਲੇ ਦਿਨ ਮੇਰੇ ਕੋਲੇ ਹੈ।
ਤੇ ਹਾਲਾਤ ਇਹ ਨੇ, ਜਿਹੜੇ ਬਹੁਤ ਵੱਡੇ ਇਕਨੋਮਿਸਟ ਬਣਦੇ ਸੀ ਇਹ ਸਾਰੇ ਜਣੇ, ਇਹਨਾਂ ਨੇ Punjab ਦੇ ਹਾਲਾਤ ਬਣਾਤੇ ਕਿ ਤਿੰਨ ਸਾਲਾਂ 'ਚ ਜਿਹੜਾ ਕਰਜ਼ਾ ਲੈ ਲਿਆ ਆਮ ਆਦਮੀ ਪਾਰਟੀ ਨੇ, ਉਹ ਇੱਕ ਲੱਖ ਕਰੋੜ ਤੋਂ ਉੱਤੇ ਚਲਾ ਗਿਆ। ਡਿਵੈਲਪਮੈਂਟ ਕੋਈ ਹੋ ਨਹੀਂ ਰਹੀ। ਸਮਾਂ ਦੀ ਜਿਹੜੇ ਉਹਨਾਂ ਦੇ ਫੇਲ ਪ੍ਰੋਜੈਕਟ ਹੈ, ਮੁਹੱਲਾ ਕਲੀਨਿਕ, ਦਸ ਬਾਏ ਬਾਰਾਂ ਦੀ ਪੈਰਾਸੀਟਾਮੋਲ ਦੀ ਦੁਕਾਨ, ਉਹਦੇ ਤੇ ਰੂਰਲ ਹੈਲਥ ਮਿਸ਼ਨ ਦਾ ਪੈਸਾ ਲਾਇਆ। ਤਾਂ ਹੀ ਤਾਂ ਕੱਲ੍ਹ ਰਜਿੰਦਰਾ ਹਸਪਤਾਲ 'ਚ ਚੱਲਦੇ ਆਪਰੇਸ਼ਨਾਂ 'ਚ ਲਾਈਟ ਚਲੀ ਗਈ। ਇਹ ਹਾਲਾਤ ਨੇ Punjab ਦੇ, ਬਿਆਨ ਕਰਦੇ ਨੇ ਹਾਲਾਤ।
ਜ਼ਿਕਰ ਖਾਸ ਹੈ ਕਿ ਉੜੀਸਾ, ਛੱਤੀਸਗੜ੍ਹ, ਗੋਆ, ਝਾਰਖੰਡ ਤੇ ਗੁਜਰਾਤ ਨੇ ਇਸ ਮਾਮਲੇ ਦੇ ਵਿੱਚ ਬਾਜ਼ੀ ਮਾਰ ਲਈ ਹੈ। ਪੱਚੀ ਅਤੇ ਛੱਬੀ ਜਨਵਰੀ ਦੇ ਮੌਕੇ ਤੇ ਦਲ ਖਾਲਸਾ ਦੇ ਵੱਲੋਂ Punjab ਭਰ ਦੇ ਵਿੱਚ ਤਿੰਨ ਜ਼ਿਲ੍ਹਿਆਂ 'ਚ ਸਮਾਗਮ ਉਲੀਕੇ ਗਏ ਸੀ। Punjab ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤੇ ਜਾਣੇ ਸੀ, ਜਿਸ ਤੋਂ ਪਹਿਲਾਂ ਹੀ ਦਲ ਖਾਲਸਾ ਦੇ ਆਗੂਆਂ ਨੂੰ ਨਜ਼ਰਬੰਦ ਕਰਨਾ ਸ਼ੁਰੂ ਕਰ ਲਿਆ ਗਿਆ ਹੈ। Punjab ਪੁਲਿਸ ਨੇ ਗਣਤੰਤਰ ਦਿਵਸ ਤੋਂ ਪਹਿਲਾਂ ਦਲ ਖਾਲਸਾ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੂੰ ਘਰ 'ਚ ਨਜ਼ਰਬੰਦ ਕਰ ਲਿਆ ਹੈ। ਦੋਵਾਂ ਸੰਗਠਨਾਂ ਨੇ ਪੱਚੀ ਤੇ ਛੱਬੀ ਜਨਵਰੀ ਨੂੰ ਗੁਰਦਾਸਪੁਰ, ਜਲੰਧਰ ਤੇ ਮਾਨਸਾ 'ਚ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਹੋਈ ਸੀ। ਪੁਲਿਸ ਨੇ ਵੱਡੀ ਗਿਣਤੀ 'ਚ ਇਹਨਾਂ ਆਗੂਆਂ ਦੇ ਘਰਾਂ ਨੂੰ ਨਾ ਕੇਵਲ ਘੇਰਿਆ, ਬਲਕਿ ਭਾਰੀ ਪੁਲਿਸ ਫੋਰਸ ਵੀ ਘਰਾਂ ਦੇ ਬਾਹਰ ਤਾਇਨਾਤ ਕਰ ਦਿੱਤੀ ਗਈ। ਇਸ ਬਾਰੇ ਡਿਟੇਲ 'ਚ ਜਾਣਕਾਰੀ ਦਿੰਦਿਆਂ ਹੋਇਆਂ ਦਲ ਖਾਲਸਾ ਦੇ ਬੁਲਾਰੇ ਕੰਵਰਪਾਲ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅਸੀਂ ਪੱਚੀ ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਿਸ ਆਯੋਜਿਤ ਕੀਤੇ ਸੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ। ਇੱਕ ਮਾਰਚ ਗੁਰਦਾਸਪੁਰ ਹੋਣਾ ਸੀ, ਜਿਹੜਾ ਕਿ ਮਾਝੇ ਦੀ ਰੀਜਨ ਦਾ, ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਹੋਣਾ ਸੀ, ਦੋਨਾਂ ਪਾਰਟੀਆਂ ਵੱਲੋਂ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ, ਇਜਾਜ਼ਤ ਨਹੀਂ ਦਿੰਦੇ। ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰਸ ਜਿਹੜੇ ਨੇ, ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ, ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਹਾਂ ਤਾਂ ਇਹ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ Punjab ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ ਵੀਹ ਸਾਲ ਤੋਂ ਕਰਦੇ ਪਏ ਹਾਂ, ਤੇ why not Gurdaspur? Gurdaspur ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ, ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ?
ਤੇ ਉਧਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਕਿਸੇ ਨੂੰ ਹਿਰਾਸਤ 'ਚ ਨਹੀਂ ਲਿਆ ਗਿਆ, ਬਲਕਿ ਸਿਰਫ ਗੱਲਬਾਤ ਕੀਤੀ ਗਈ।
ਨਜ਼ਰਬੰਦ ਕੋਈ ਨਹੀਂ ਕੀਤਾ ਗਿਆ। ਅਸੀਂ ਇਹਨਾਂ ਦੇ ਕੋਲ ਆਏ ਹਾਂ ਜੀ, ਕੋਈ ਇਹਨਾਂ ਦੀ ਮੀਟਿੰਗ ਸੀਗੀ, ਉਸ ਸੰਬੰਧੀ ਇਹਨਾਂ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ ਜੀ। ਬਿਲਕੁਲ ਜੀ, ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ ਉਸ ਸੰਬੰਧੀ।
ਤੇ ਇਹਨਾਂ ਨੂੰ ਕਿਤੇ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਜੀ।
ਪਰ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਾ ਉਹਨਾਂ ਨੂੰ ਕਿ ਤੁਸੀਂ ਜਾਣਾ ਨਹੀਂ, ਘਰੋਂ ਬਾਹਰ ਨਹੀਂ ਨਿਕਲਣਾ।
ਨਹੀਂ, ਉਹ ਸਾਡੀ ਗੱਲਬਾਤ ਉਹਨਾਂ ਨਾਲ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਹਨਾਂ ਨਾਲ।
ਕੋਈ ਖਾਸ ਵਜ੍ਹਾ ਹੈ ਕੋਈ ਕਿ ਕਿਉਂ, ਮਤਲਬ ਕਿਉਂ ਉਹਨਾਂ ਦੇ ਘਰ ਕਿਉਂ ਪੁੱਜੇ ਹੋ?
ਨਹੀਂ, ਵਜ੍ਹਾ ਕੋਈ ਨਹੀਂ ਜੀ, ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸੰਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਹੁੰਦੀ ਉਸ ਸੰਬੰਧੀ ਗੱਲਬਾਤ ਕਰਨ ਆਏ।
ਜ਼ਿਕਰ ਖਾਸ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਹੈ ਤੇ ਅੱਜ ਉੱਥੇ ਮਹਾਪੰਚਾਇਤ ਵੀ ਸੀ।
ਜਿਸ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਵੀ ਕੁਝ ਆਗੂਆਂ ਨੇ ਜਾਣਾ ਸੀ, ਪਰ ਪਹਿਲਾਂ ਹੀ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਭਾਜਪਾ ਦੇ ਉਮੀਦਵਾਰ ਪ੍ਰਵੇਸ਼ ਵਰਮਾ ਨੇ ਇੱਕ ਵਾਰ ਫੇਰ ਤੋਂ ਇੱਕ ਨਵਾਂ ਬਿਆਨ ਦੇ ਦਿੱਤਾ ਹੈ। ਦਰਅਸਲ ਅੱਜ ਉਹਨਾਂ ਨੇ ਯਮੁਨਾ ਨਦੀ ਦਾ ਦੌਰਾ ਕੀਤਾ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਯਮੁਨਾ ਦੀ ਸਾਫ਼ ਸਫਾਈ ਦਾ ਕੰਮ ਹੋਣਾ ਚਾਹੀਦਾ ਹੈ, ਕੋਈ ਸਾਇੰਸ ਰਾਕੇਟ ਨਹੀਂ ਹੈ। ਇਸ ਵਾਸਤੇ ਵੱਡੇ ਪ੍ਰੋਜੈਕਟ ਜ਼ਰੂਰ ਲੱਗਣਗੇ, ਪਰ ਭਾਜਪਾ ਇਸ ਕੰਮ ਨੂੰ ਚੰਗੇ ਤਰੀਕੇ ਦੇ ਨਾਲ ਕਰ ਸਕਦੀ ਹੈ। ਭਾਜਪਾ ਕਿਵੇਂ ਇਸ ਕੰਮ ਨੂੰ ਸਿਰੇ ਚੜਾਵੇਗੀ, ਇਸ ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਨਵੀਂ Delhi ਵਿਧਾਨ ਸਭਾ ਹਲਕੇ ਤੋਂ ਭਾਜਪਾ ਦੇ ਉਮੀਦਵਾਰ ਪਰਮੇਸ਼ ਵਰਮਾ ਅੱਜ ਯਮੁਨਾ ਘਾਟ ਪਹੁੰਚੇ। ਯਮੁਨਾ ਨਦੀ ਦੀ ਸਫਾਈ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਪ੍ਰਵੇਸ਼ ਵਰਮਾ ਨੇ ਨਿਸ਼ਾਨੇ ਤੇ ਲਿਆ। ਪ੍ਰਵੇਸ਼ ਵਰਮਾ ਦਾ ਕਹਿਣਾ ਹੈ ਕਿ ਇਹ ਕੋਈ ਸਾਇੰਸ ਰਾਕੇਟ ਨਹੀਂ ਹੈ ਜੋ ਹੋ ਹੀ ਨਹੀਂ ਸਕਦਾ। ਉਹਨਾਂ ਕਿਹਾ ਕਿ ਅਸੀਂ ਯਮੁਨਾ ਨਦੀ ਨੂੰ ਸਾਫ਼ ਕਰਵਾਉਣ ਦਾ ਕੰਮ ਕਰਾਂਗੇ।
हम ये सारी यमुना मैया का पानी साफ कर सकते हैं। ये कोई साफ करना रॉकेट साइंस नहीं है। इसके अंदर में आठ आठ मीटर तक की सिल्ट जमा हो गई है, कीचड़ जमा हो गया है। सारी सिल्ट को मशीन द्वारा निकालना, दोनों तरफ अट्ठाईस किलोमीटर में जो भी नाले यहाँ पे गिरते हैं वहाँ पे सीवरेज ट्रीटमेंट प्लांट बनाना, वाटर ट्रीटमेंट प्लांट बनाना, दोनों घाटों को, दोनों तरफ के घाटों को पक्का करना, यहाँ पे दस लाख के करीब में आयुर्वेदिक पेड़ लगाकर ये पूरी यमुना मैया को अच्छा कर सकते हैं। जैसे हमारे यशस्वी प्रधानमंत्री Modi ji ने साबरमती रिवर फ्रंट को बनाया, वैसे यमुना रिवर फ्रंट बना सकते हैं। ग्यारह साल का समय बहुत ही लंबा होता है। अरविंद केजरीवाल ने बार बार कहा कि मैं यमुना को साफ कर दूंगा, अगर मैं साफ नहीं कर पाया तो मुझे Delhi की जनता वोट मत करना। आठ हजार करोड़ रुपए खर्च किया यमुना मैया पर। ये आठ हजार करोड़ रुपए कहाँ चला गया? आपको एक रुपया भी खर्च किया हुआ नहीं दिखाई देगा। इसलिए उसकी तो जांच होगी ही, मगर मैं Delhi की जनता से मेरा हाथ जोड़कर, मेरा शीश नीचे करके सबसे प्रार्थना करना चाहता हूं, कृपया करके Delhi को बचा लीजिए। पांच तारीख को आपके पास में मौका मिला है। एक बार जो आपने ऊपर सरकार बनाई है Modi ji की, देश में वही सरकार, उसी पार्टी की सरकार Delhi में भी बना दीजिए, ताकि दोनों सरकारों में झगड़ा ना हो और Delhi की जनता दस साल तक, पाँच साल तक ये ना सुने कि मुझे कोई काम नहीं करने देता। अभी तो बहुत बड़ी बड़ी घोषणाएं करते हैं, बाद में पाँच साल कोई काम नहीं करते, ये बोलकर कि मुझे कोई काम नहीं करने देता। ऐसे Delhi का विकास कभी नहीं हो पाएगा।
ਜ਼ਿਕਰ ਖਾਸ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਤੇ ਦੂਜੇ ਪਾਸੇ ਭਾਜਪਾ ਉਮੀਦਵਾਰ, Delhi ਦੇ ਲੋਕਾਂ ਨੂੰ ਲੁਭਾਉਣ ਦੇ ਵਿੱਚ ਜੁਟੇ ਹੋਏ ਨੇ। ਵੇਖਣਾ ਤਾਂ ਇਹ ਹੋਵੇਗਾ ਕਿ ਕਿਸ ਦੇ ਵਾਅਦੇ ਲੋਕਾਂ ਦੇ ਮਨਾਂ ਵਿੱਚ ਘਰ ਕਰਦੇ ਨੇ ਤੇ ਕਿਹੜੀ ਪਾਰਟੀ ਸੱਤਾ ਹਾਸਲ ਕਰੇਗੀ। ਪੂਰੇ ਭਾਰਤ ਦੇ ਵਿੱਚ ਪੱਚੀ ਜਨਵਰੀ ਨੂੰ ਨੈਸ਼ਨਲ ਵੋਟਰਸ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। Delhi ਦੇ ਵਿੱਚ ਅੱਜ ਇੱਕ ਸਮਾਗਮ ਵੀ ਉਲੀਕਿਆ ਗਿਆ ਅਤੇ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਇਸ ਮੌਕੇ ਤੇ ਇੱਕ ਬਿਆਨ ਵੀ ਦਿੱਤਾ। ਗੁਲਾਬ ਚੰਦ ਕਟਾਰੀਆ ਨੇ ਕਿਹਾ ਹੈ ਕਿ ਪੱਚੀ ਜਨਵਰੀ ਨੈਸ਼ਨਲ ਵੋਟਰਸ ਡੇ ਹੁੰਦਾ ਹੈ। ਇਸ ਮੌਕੇ ਤੇ ਉਹ ਵੋਟਰਾਂ ਨੂੰ ਪ੍ਰੇਰਿਤ ਕਰਦੇ ਨੇ ਕਿ ਉਹਨਾਂ ਨੂੰ ਆਪਣੇ ਵੋਟ ਹੱਕ ਦਾ ਇਸਤੇਮਾਲ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅੱਜ ਰਾਸ਼ਟਰੀ ਵੋਟ ਦਿਵਸ ਦੇ ਮੌਕੇ ਤੇ ਜਨਤਾ ਨੂੰ ਇੱਕ ਸੁਨੇਹਾ ਦਿੱਤਾ। ਦਰਅਸਲ ਚੰਡੀਗੜ੍ਹ ਦੇ ਵਿੱਚ ਇੱਕ ਸਮਾਗਮ ਤੋਂ ਬਾਅਦ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਪੂਰਾ ਦੇਸ਼ ਪੱਚੀ ਜਨਵਰੀ ਨੂੰ ਰਾਸ਼ਟਰੀ ਵੋਟ ਦਿਵਸ ਵਜੋਂ ਮਨਾ ਰਿਹਾ ਹੈ ਤੇ ਅਸੀਂ ਵੋਟਰਾਂ ਨੂੰ ਲੋਕਤੰਤਰ ਪ੍ਰਤੀ ਉਹਨਾਂ ਦੇ ਅਧਿਕਾਰਾਂ ਤੇ ਫਰਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਰ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਹੈ। ਲੋਕਤੰਤਰ ਦੇ ਵਿੱਚ ਵੋਟਰਾਂ ਨੂੰ ਸਾਰੇ ਅਧਿਕਾਰ ਹੁੰਦੇ ਨੇ।
सारा देश पच्चीस जनवरी को राष्ट्रीय मतदान दिवस के रूप में मना रहा है। मतदाताओं को लोकतंत्र के प्रति अपनी अधिकार और कर्तव्य दोनों को समझाने का प्रयास। हर मतदाता जो मत डालने की जो सीमाएं हैं वो पूरी कर रहा है तो उसे मतदाता होना चाहिए, और जब मतदाता हुआ है तो उसको मतदान भी उतनी ही ईमानदारी और अपना कर्तव्य समझ करके करना चाहिए। ये देश का सौभाग्य है कि इस देश के संविधान निर्माताओं ने भारत में लोकतंत्र की स्थापना की है, और लोकतंत्र में सारा का सारा अधिकार अगर किसी के पास है तो मतदाता के पास है। देश कैसा बनेगा, जैसा वोट की पेटी में करोगे वैसा बनेगा। जब इतना बड़ा अधिकार है तो जनता को मतदान और मत के प्रति समझाने का प्रयास करें ताकि लोग जाति, धर्म, भाषा सबसे ऊपर उठ करके अच्छे व्यक्ति का चयन करें, वो तुम्हारे मत से ही होगा। तो इसको एक तरह से संपूर्ण देश में पिछले ये पंद्रहवा है, दो हज़ार ग्यारह से शुरू किया। संविधान निर्माताओं ने तो देश का संविधान कल लागू हुआ छब्बीस जनवरी के दिन, पर पच्चीस जनवरी के दिन ही उन्होंने चुनाव आयोग की रचना और गठन कर दिया, जो विधानसभा, लोकसभा और राष्ट्रपति के चुनाव करने का अधिकार रखती है।
ਕਾਬਿਲੇ ਗੌਰ ਹੈ ਕਿ ਭਾਰਤ ਹਰ ਸਾਲ ਪੱਚੀ ਜਨਵਰੀ ਨੂੰ ਰਾਸ਼ਟਰੀ ਵੋਟਰ ਦਿਵਸ ਮਨਾਉਂਦਾ ਹੈ। ਇਸ ਸਾਲ ਭਾਰਤੀ ਚੋਣ ਕਮਿਸ਼ਨ ਆਪਣੀ ਸੇਵਾ ਦੇ ਪਚੱਤਰਵੇਂ ਸਾਲ ਦਾ ਜਸ਼ਨ ਮਨਾ ਰਿਹਾ ਹੈ। ਪੰਦਰਵੇਂ ਰਾਸ਼ਟਰੀ ਵੋਟਰ ਦਿਵਸ ਨੂੰ ਮਨਾਉਣ ਵਾਸਤੇ ਭਾਰਤੀ ਚੋਣ ਕਮਿਸ਼ਨ ਨੇ ਨਵੀਂ Delhi ਦੇ ਵਿੱਚ ਇੱਕ ਸਮਾਗਮ ਉਲੀਕਿਆ ਹੋਇਆ ਸੀ, ਜਿਸ ਸਮਾਗਮ 'ਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਰਾਜ ਤੇ ਜ਼ਿਲ੍ਹਾ ਅਧਿਕਾਰੀਆਂ ਨੂੰ ਸਰਵੋੱਤਮ ਚੋਣ ਅਭਿਆਸ ਪੁਰਸਕਾਰ ਪ੍ਰਦਾਨ ਕੀਤੇ ਗਏ। ਰਾਸ਼ਟਰੀ ਵੋਟਰ ਦਿਵਸ ਦੇਸ਼ ਭਰ ਵਿੱਚ ਵੋਟਰਾਂ ਦੀ ਭਾਗੀਦਾਰੀ ਨੂੰ ਉਤਸ਼ਾਹਿਤ ਕਰਨ ਅਤੇ VOTING ਦੇ ਮਹੱਤਵ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਮਨਾਇਆ ਜਾਂਦਾ ਹੈ। ਬੀਤੇ ਕੁਝ ਹਫ਼ਤੇ ਪਹਿਲਾਂ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਬੇਹੱਦ ਸਦਮੇ ਦੇ ਵਿੱਚ ਸੀ।
ਬਹੁਤ ਸਾਰੇ ਕੰਮ ਜੋ ਗੁਰਪ੍ਰੀਤ ਗੋਗੀ ਨੇ ਕਰਨੇ ਸਨ, ਉਹ ਵੀ ਰੁਕ ਗਏ ਨੇ। ਹਾਲਾਂਕਿ ਜ਼ਿਮਨੀ ਚੋਣਾਂ ਕਦੋਂ ਹੋਣਗੀਆਂ, ਇਸ ਬਾਬਤ ਤਾਂ ਨਹੀਂ ਪਤਾ, ਪਰ ਪਰਿਵਾਰ ਨੇ ਲੋਕਾਂ ਨੂੰ ਇਹ ਵਾਅਦਾ ਜ਼ਰੂਰ ਕੀਤਾ ਹੈ ਕਿ ਜਿਸ ਤਨਦੇਹੀ ਦੇ ਨਾਲ ਗੁਰਪ੍ਰੀਤ ਗੋਗੀ ਉਹਨਾਂ ਦੀ ਸੇਵਾ ਕਰਦੇ ਸੀ, ਉਸੇ ਹੀ ਤਨਦੇਹੀ ਦੇ ਨਾਲ ਪਰਿਵਾਰ ਵੀ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਸਮਰਪਿਤ ਰਹੇਗਾ। ਲੁਧਿਆਣਾ ਦੇ ਪੱਛਮੀ ਹਲਕੇ ਤੋਂ ਐਮਐਲਏ ਗੁਰਪ੍ਰੀਤ ਗੋਗੀ ਦੇ ਚਲੇ ਜਾਣ ਤੋਂ ਬਾਅਦ ਅੱਜ ਪਹਿਲੀ ਵਾਰ ਉਹਨਾਂ ਦਾ ਪਰਿਵਾਰ ਮੀਡੀਆ ਦੇ ਨਾਲ ਰੂਬਰੂ ਹੋਇਆ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਗੁਰਪ੍ਰੀਤ ਗੋਗੀ ਲੋਕਾਂ ਦੀ ਸੇਵਾ ਕਰਦੇ ਸਨ, ਉਸੇ ਹੀ ਭਾਵਨਾ ਦੇ ਨਾਲ ਉਹਨਾਂ ਦਾ ਪਰਿਵਾਰ ਲੋਕਾਂ ਦੀ ਸੇਵਾ ਕਰਨਾ ਜਾਰੀ ਰੱਖੇਗਾ ਤੇ ਜਿਹੜੇ ਪ੍ਰੋਜੈਕਟ ਪੈਂਡਿੰਗ ਪਏ ਨੇ, ਉਹਨਾਂ ਦਾ ਕੰਮ ਵੀ ਜਲਦ ਤੋਂ ਜਲਦ ਕਰਵਾਇਆ ਜਾਵੇਗਾ। ਇਸ ਮੌਕੇ ਲੁਧਿਆਣਾ ਤੋਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਵੀ ਮੌਜੂਦ ਸਨ।
ਬਸ ਲੋਕਾਂ ਨੂੰ ਸਾਡੀ ਸਾਰੇ ਪਰਿਵਾਰ ਵੱਲੋਂ ਇਹੀ ਅਪੀਲ ਹੈ ਕਿ ਜੋ ਉਹਨਾਂ ਦੀਆਂ ਪ੍ਰੋਬਲਮ ਨੇ, ਸਮੱਸਿਆ ਹੈ, ਠੀਕ ਹੈ, ਗੋਗੀ ਜੀ ਤਰ੍ਹਾਂ ਉਹਨਾਂ ਦੀ ਕਮੀ ਤਾਂ ਪੂਰੀ ਨਹੀਂ ਹੋ ਸਕਦੀ, ਫਿਰ ਵੀ ਅਸੀਂ ਸਾਰਾ ਪਰਿਵਾਰ ਕੋਸ਼ਿਸ਼ ਕਰਾਂਗੇ ਤੇ ਕਿ ਅਸੀਂ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰੀਏ। ਸਵੇਰ ਤੋਂ ਸ਼ਾਮ ਤੱਕ ਉਸੇ ਤਰ੍ਹਾਂ ਜਿਸ ਤਰ੍ਹਾਂ ਗੋਗੀ ਜੀ ਕੋਲ ਆਉਂਦੇ ਸੀ, ਉਸੇ ਤਰ੍ਹਾਂ ਆਪਣੀਆਂ ਉਮੀਦਾਂ ਲੈ ਕੇ ਆਉਂਦੇ ਨੇ। ਅਸੀਂ ਸਾਰਾ ਪਰਿਵਾਰ ਕੋਸ਼ਿਸ਼ ਕਰਾਂਗੇ ਗੋਗੀ ਜੀ ਦੀ ਤਰ੍ਹਾਂ ਕਿ ਚੌਵੀ ਘੰਟੇ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ।
ਮੈਂ ਤਾਂ ਇਹੀ ਭਰੋਸਾ ਦਵਾ ਸਕਦਾ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ, ਕਿ ਗੋਗੀ ਜੀ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਇਹ ਖਾਨਦਾਨ ਦਿਨੇ ਤੱਕ ਹਮੇਸ਼ਾ ਦਿਨ ਰਾਤ ਉਹਨਾਂ ਦੀ ਸੇਵਾ ਵਿੱਚ, ਹਲਕਾ ਵੈਸਟ ਦੀ ਸੇਵਾ ਵਿੱਚ ਹਾਜ਼ਰ ਹੈ। ਜੋ ਵੀ ਕੰਮ ਹੈ ਸਾਡੇ ਵੱਲੋਂ, ਜੋ ਜਾਇਜ਼ ਕੰਮ ਹੈ ਬਣਦੇ ਕੀਤੇ ਜਾਣਗੇ।
ਗੋਗੀ ਦਾ ਪਰਿਵਾਰ ਪਹਿਲਾਂ ਵੀ ਸੇਵਾ ਦੇ ਵਿੱਚ ਸੀਗਾ ਲੋਕਾਂ ਦੀ, ਬੰਦਿਆਂ ਦੀ ਘਾਟ ਕਦੇ ਪੂਰੀ ਹੋਈ ਨਹੀਂ ਗੀ ਤੇ ਨਾ ਹੋਣੀ ਆ। ਪਰ ਗੋਗੀ ਦੇ ਪਰਿਵਾਰ ਬਾਰੇ ਜੇ ਜਿੱਥੇ ਤੱਕ ਗੱਲ ਕੀਤੀ ਜਾਵੇ, ਇਹ ਪਹਿਲਾਂ ਵੀ ਪਰਿਵਾਰ ਵੀ ਜਿਹੜਾ ਪੂਰਾ ਵਾ, ਤੁਸੀਂ ਦੇਖਿਆ ਹੋਣਾ ਗੋਗੀ ਦੇ ਬੈਠੇ ਵੀ ਓਨੀ ਸੇਵਾ ਕਰਦਾ ਸੀਗਾ, ਗੋਗੀ ਦੇ ਜਾਣ ਤੋਂ ਬਾਅਦ ਵੀ ਹੁਣ ਸੇਵਾ ਦੇ ਵਿੱਚ ਆਪਣਾ ਸਮਰਥ ਆ। ਇਸ ਕਰਕੇ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਇਹ ਹੁਣ ਆਇਆ ਪਰਿਵਾਰ, ਇਹ ਪਹਿਲਾਂ ਹੀ ਦੋ ਦੋ ਤਿੰਨ ਤਿੰਨ ਵਾਰੀ ਕੌਂਸਲਰ ਆਪ ਰਹਿ ਚੁੱਕੇ ਸਾਡੇ ਭਾਬੀ ਜੀ। ਆ ਬੇਟਾ ਵਾ, ਇਹ ਬਾਹਰੋਂ ਸਮ- ਲੋਕਾਂ ਦੀ ਸੇਵਾ ਲਈ ਆਇਆ ਵਾ, ਪੜ੍ਹਾਈ ਕਰ ਰਿਹਾ ਸੀ ਬਾਹਰ। ਇਹ ਪ- ਜਦੋਂ ਇਹਨੇ ਦੇਖਿਆ ਵੀ ਮੇਰੇ ਪਾਪਾ ਇਕੱਲੇ ਤੋਂ ਪੂਰਾ ਨਹੀਂ ਹੁੰਦਾ ਲੋਕ ਲੋਕ ਸੇਵਾ ਦਾ ਕੰਮ, ਇਹ ਵੀ ਆਇਆ ਵਾ। ਸਾਰਾ ਪਰਿਵਾਰ ਹੀ ਲੋਕਾਂ ਦੇ ਸਮਰਥਨ ਹੋਇਆ ਹੋਇਆ ਵਾ। ਇਸ ਕਰਕੇ ਆਪਾਂ ਸਾਰੇ ਅੱਜ ਇੱਥੇ ਬੈਠੇ ਆ, ਸਾਰੇ ਕੌਂਸਲਰ ਸਾਥੀ ਵੀ।
ਜ਼ਿਕਰ ਖਾਸ ਹੈ ਕਿ ਇਸ ਸਾਲ ਇਸ ਮਹੀਨੇ ਦੀ ਸ਼ੁਰੂਆਤ ਹੁੰਦਿਆਂ ਸਾਰ ਹੀ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਨੇ ਆਪਣੇ ਹੀ ਪਿਸਤੌਲ ਨਾਲ ਖੁਦ ਨੂੰ ਗੋਲੀ ਮਾਰ ਲਈ ਸੀ। ਹਾਲਾਂਕਿ ਉਹ ਗੋਲੀ ਅਚਾਨਕ ਚੱਲੀ ਸੀ ਜਾਂ ਫਿਰ ਉਹ ਗੋਲੀ ਖੁਦ ਨੂੰ ਮਾਰੀ ਗਈ ਸੀ, ਇਸ ਘਟਨਾ ਦੀ ਜਾਂਚ ਪੜਤਾਲ ਦੇ ਵਿੱਚ ਵੀ ਪੁਲਿਸ ਜੁਟੀ ਹੋਈ ਹੈ। ਅੱਜ ਦੇ Punjab News ਬੁਲੇਟਿਨ ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।